ਕੁਲਵਿੰਦਰ ਜੀ, ਇਸ ਤਰ੍ਹਾਂ ਹੈਗਾ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਜਨਰਲ ਟ੍ਰਾਂਸਫਰ ਕੀਤੀਆਂ, ਉਹਦੇ ਵਿੱਚ ਮੇਰੀ ਡਿਊਟੀ ਹੁਣ ਜਿਹੜੀ ਐਜ਼ SDM Samana ਲਗਾਈ ਗਈ ਹੈ ਅਤੇ ਉਹ ਅੱਜ ਮੈਂ ਜਿਹੜਾ ਚਾਰਜ ਛੱਡਿਆ ਹੈਗਾ ਅਤੇ ਨਾਭਾ ਵਾਸੀਆਂ ਦਾ ਬਹੁਤ ਸਾਰਾ ਪਿਆਰ ਮਿਲਿਆ, ਬਹੁਤ ਮੋਹ ਦਿੱਤਾ ਵਿਦਾਇਗੀ ਸਮੇਂ। ਮੈਨੂੰ ਤਾਂ ਇੰਨੀ ਮੈਂ ਕਦੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਇੰਨਾ ਮੋਹ ਕਰਦੇ ਨੇ ਲੋਕ ਵੀ। ਮੈਂ ਉਹਨਾਂ ਦਾ ਰਿਣੀ ਹਾਂ ਜੀ। ਇਸ ਤਰ੍ਹਾਂ ਵੀ ਜਦੋਂ ਕੋਈ ਬੰਦਾ ਪ੍ਰਸ਼ਾਸਨਿਕ ਅਧਿਕਾਰੀ ਬਣਦਾ ਹੈਗਾ ਤਾਂ ਉਹਦੀ ਡਿਊਟੀ ਹੈਗੀ ਹੈ ਵੀ ਪਬਲਿਕ ਦੀਆਂ ਜਿਹੜੀਆਂ ਮੁਸ਼ਕਿਲਾਂ ਸੁਣੇ। ਅਤੇ ਮੇਰੇ ਜਿਹੜੇ ਸੀਨੀਅਰਸ ਨੇ, ਮੇਰੇ ਜਿਹੜੇ DC ਸਾਹਿਬਾਨ ਰਹੇ ਨੇ, ਜਿਹੜੇ ਹੁਣ ਨੇ, ਪਹਿਲਾਂ ਵੀ ਰਹੇ ਨੇ, ਉਹਨਾਂ ਸਾਰਿਆਂ ਦੀਆਂ ਹਦਾਇਤਾਂ ਸੀ, ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਸੀ ਵੀ ਜਦੋਂ ਕੋਈ ਪਬਲਿਕ ਆਉਂਦੀ ਹੈ ਤਾਂ ਉਹਦਾ ਸਭ ਤੋਂ ਪਹਿਲਾਂ ਤਾਂ ਪਿਆਰ ਨਾਲ ਉਹਦੀ ਗੱਲ ਸੁਣੋ। ਮੇਰੇ ਦਫ਼ਤਰ ਦੇ ਵਿੱਚ ਇਹ ਸੀ, ਮੈਂ ਜਦੋਂ ਪਬਲਿਕ ਨੂੰ ਸੁਣਦਾ ਸੀ, ਮੈਂ ਸੋਚ ਕੇ ਸੁਣਦਾ ਸੀ ਵੀ ਜੇ ਮੈਂ ਉਹਨਾਂ ਦੀ ਜਗ੍ਹਾ ਹੁੰਦਾ ਤਾਂ ਮੈਨੂੰ ਕਿਵੇਂ ਮਹਿਸੂਸ ਹੁੰਦਾ। ਇਹ ਹੁੰਦਾ ਮੇਰਾ ਫਰਜ਼ ਬਣਦਾ ਸੀ ਵੀ ਉਹਨੂੰ ਦੇਖੋ, ਇਸ ਤਰ੍ਹਾਂ ਹੁੰਦਾ ਬੰਦਾ ਜਦੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲ ਆਉਂਦਾ ਅਤੇ ਉਹਨੂੰ ਬੜੀ ਆਸ ਹੁੰਦੀ ਹੈ ਅਤੇ ਜੇ ਉਹਨੂੰ ਬਿਠਾ ਕੇ, ਪਾਣੀ ਪਿਲਾ ਕੇ, ਪਿਆਰ ਨਾਲ ਗੱਲ ਪੁੱਛ ਕੇ ਤਾਂ ਅੱਧਾ ਦੁੱਖ ਤਾਂ ਵੈਸੇ ਦੂਰ ਹੋ ਜਾਂਦਾ। ਪੰਜਾਬ ਸਰਕਾਰ ਦੀਆਂ ਵੀ ਇਹੀ ਹਦਾਇਤਾਂ ਨੇ ਜੀ, ਪਾਲਿਸੀ ਹੈਗੀ ਹੈ ਅਤੇ ਮੈਂ ਉਹਨਾਂ ਹਦਾਇਤਾਂ ਦੀ ਪਾਲਣਾ ਕੀਤੀ ਅਤੇ ਲੋਕਾਂ ਦੇ ਜਿਹੜੇ ਕੰਮ ਵੱਖ-ਵੱਖ ਮਹਿਕਮਿਆਂ ਦੇ ਸੀ, ਜੇ ਮੇਰੇ ਦਫ਼ਤਰ ਦਾ ਸੀ ਤਾਂ ਉਹ ਕੀਤਾ ਰੂਲਾਂ ਦੇ ਵਿੱਚ ਜਿਹੜਾ ਸੀਗਾ, ਜੇ ਕਿਸੇ ਬਾਹਰਲੇ ਦਫ਼ਤਰ ਦਾ ਕੰਮ ਰੂਲਾਂ ਦੇ ਵਿੱਚ ਸੀ ਤਾਂ ਅਧਿਕਾਰੀਆਂ ਨੂੰ ਫੋਨ ਕਰਕੇ, ਕਈ ਵਾਰੀ ਫੋਨ ਕਰਨ ਨਾਲ ਜਿਹੜਾ ਹੈਗਾ ਵੀ ਅਧਿਕਾਰੀ ਅੱਗੋਂ ਵੀ SDM ਸਾਹਿਬ ਦਾ ਫੋਨ ਆਇਆ ਅਤੇ ਜਲਦੀ ਹੋ ਜਾਂਦਾ ਹੈਗਾ। ਅਤੇ ਮੋਰਓਵਰ ਜਿਹੜੇ ਵੱਖ-ਵੱਖ ਮਹਿਕਮੇ ਸੀਗੇ, ਉਹਨਾਂ ਦੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਕੀਮਾਂ ਚਲਾਈਆਂ, ਉਹਨਾਂ ਨੂੰ ਟਾਈਮ ਸਿਰ ਰਿਵਿਊ ਕੀਤਾ ਕਿ ਉਹਨਾਂ ਦੇ ਟਾਰਗੇਟ ਸੀ ਕਿ ਕਿੰਨੇ ਅਚੀਵ ਕੀਤੇ। ਅਤੇ ਇਹਦੇ ਨਾਲ ਫਰਕ ਇਹ ਪਿਆ ਵੀ ਵੱਖ-ਵੱਖ ਮਹਿਕਮਿਆਂ ਨਾਲ ਜਿਹੜਾ ਤਾਲਮੇਲ ਵੱਧ ਗਿਆ ਅਤੇ ਸਬ ਡਿਵੀਜ਼ਨ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਵੀ ਸੀਗਾ ਵੀ SDM ਸਾਹਿਬ ਜਿਹੜਾ ਪੁੱਛਦੇ ਨੇ ਅਤੇ ਆਮ ਲੋਕਾਂ ਦੇ ਵੱਧ ਮੈਨੂੰ ਲੱਗਦਾ ਵੀ ਜਿਹੜੇ ਥੋੜ੍ਹੇ ਬਹੁਤ ਜਿਹੜੇ ਜਿੰਨੇ ਵੀ ਕੰਮ ਹੋਏ ਆ ਉਹ ਹੋਣ ਲੱਗ ਗਏ ਸੀ, ਲੋਕ ਮੋਹ ਕਰਨ ਲੱਗ ਗਏ। ਦੇਖੋ, ਇਸ ਤਰ੍ਹਾਂ ਜਦੋਂ ਮੇਰੇ ਕੋਲ ਕੋਈ ਬੰਦਾ ਆਪਦੀ ਦੁੱਖ ਤਕਲੀਫ ਲੈ ਕੇ ਆਉਂਦਾ ਤਾਂ ਉਹ ਦਰਖਾਸਤ ਦਿੰਦਾ ਜੀ। ਜਿਹੜੇ ਵੀ ਸੰਬੰਧਿਤ ਮਹਿਕਮੇ ਨੂੰ ਜਿਹੜਾ ਹੈਗਾ ਹਦਾਇਤ ਕਰਨੀ ਹੁੰਦੀ ਸੀ, ਉਹ ਬਕਾਇਦਾ ਲਿਖਤੀ ਹਦਾਇਤ ਰੂਲਾਂ ਦੇ ਵਿੱਚ ਰਹਿ ਕੇ ਕੰਮ ਛੇਤੀ ਕਰਨ ਦੀ ਹਦਾਇਤ ਕੀਤੀ ਜਾਂਦੀ ਸੀ ਅਤੇ ਜਿਹੜੀ ਦਰਖਾਸਤ ਕਰਤਾ ਹੁੰਦਾ ਸੀ ਜਿਹਦੇ ਉਹਨੂੰ ਵੀ ਕਾਪੀ ਕੀਤੀ ਜਾਂਦੀ ਸੀ ਤਾਂ ਜੋ ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰੀ ਦਰਖਾਸਤ ਕਿਹੜੇ ਪਾਸੇ ਗਈ ਹੈਗੀ ਆ। ਅਤੇ ਬੰਦਾ ਜੇ ਉਹ ਦਫ਼ਤਰ ਕੋਈ ਕੰਮ ਨਹੀਂ ਕਰ ਰਿਹਾ ਤਾਂ ਜਿਹੜਾ ਹੈਗਾ ਉਹ ਹੋਰ ਉੱਚ ਅਧਿਕਾਰੀਆਂ ਨੂੰ ਮਿਲ ਸਕੇ ਅਤੇ ਜੇ ਮੇਰੇ ਕੋਲ ਦੁਬਾਰਾ ਆਉਂਦਾ ਸੀ ਤਾਂ ਫਿਰ ਫੋਨ 'ਤੇ ਵੀ ਰਾਬਤਾ ਕਰ ਲਈਦਾ ਸੀ। ਇਹੀ ਹੁੰਦਾ ਜੀ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਹੈਗਾ ਜੇ ਥੋੜ੍ਹਾ ਜਿਹਾ ਆਮ ਬੰਦੇ ਦਾ ਕੰਮ ਕਰਦੇ ਤਾਂ ਉਹ ਬੰਦੇ ਨੂੰ ਖੁਸ਼ੀ ਹੁੰਦੀ ਹੈ ਅਤੇ ਮੈਂ ਆਪਣੇ ਆਪ ਨੂੰ ਵੀ ਸਕੂਨ ਮਿਲਦਾ।
ਬਾਬੇ ਨਾਨਕ ਨੇ ਜਿਹੜੀ ਇਹ ਬਖਸ਼ੀ ਹੈ ਜੀ, ਅਫਸਰੀ ਬਖਸ਼ੀ ਹੈ, ਤਾਂ ਉਹਦੀ ਜਿਹੜਾ ਹੈਗਾ ਉਸ ਅਫਸਰੀ ਨੂੰ ਸਹੀ ਢੰਗ ਨਾਲ ਨਿਭਾਉਣਾ ਚਾਹੀਦਾ। ਇਹੀ ਫਰਜ਼ ਬਣਦਾ ਹਰੇਕ ਪ੍ਰਸ਼ਾਸਨਿਕ ਅਧਿਕਾਰੀ ਦਾ ਵੀ ਲੋਕਾਂ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਕੰਮ ਹੋਣ ਤੇ ਤਾਲਮੇਲ ਬਣਾ ਕੇ। ਹਾਂਜੀ, ਉੱਥੇ ਹੀ ਰਿਹਾਇਸ਼ ਕਰਨੀ ਹੈਗੀ ਹੈ ਜੀ ਤੇ ਕੋਸ਼ਿਸ਼ ਕਰਾਂਗੇ ਜੀ। ਮੈਂ ਦੇਖੋ ਇਹ ਹੈਗਾ ਵੀ ਜਦੋਂ ਬੰਦਾ ਦਿਲੋਂ ਕੋਸ਼ਿਸ਼ ਕਰਦਾ ਹੈ, ਤਨਦੇਹੀ ਨਾਲ ਕੰਮ ਕਰਦਾ ਹੈ, ਤੇ ਉਹਦੇ ਰਿਜ਼ਲਟ ਤਾਂ ਆਉਂਦੇ ਨੇ ਜੀ। ਕੋਸ਼ਿਸ਼ ਕਰਾਂਗੇ ਵੀ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਸਾਰੇ ਲੋਕ ਉਹਨਾਂ ਦਾ ਲਾਭ ਉਠਾਉਣ ਤੇ ਅਫਸਰ ਉਹੀ ਠੀਕ ਰਹਿੰਦਾ ਜਿਹੜਾ ਪਬਲਿਕ ਫਰੈਂਡਲੀ ਹੋਵੇ, ਰੂਲਾਂ 'ਚ ਰਹਿ ਕੇ ਕੰਮ ਕਰੇ। ਨਾਭਾ ਦੇ ਜਿਹੜਾ ਸਟਾਫ ਬਹੁਤ ਅੱਛਾ ਜਿਹੜਾ ਰਿਹਾ ਹੈਗਾ ਤੇ ਜਿਹੜਾ ਉਹ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਦੱਸ ਦਿੱਤਾ ਜਾਵੇ ਵੀ ਕਿਵੇਂ ਉਹਨਾਂ ਦਾ ਕੰਮ ਹੋਏਗਾ, ਗਾਈਡ ਕਰ ਦਿੱਤਾ ਜਾਂਦਾ ਸੀਗਾ, ਜਿੱਥੇ ਕਹਿਣਾ ਹੁੰਦਾ ਕਹਿ ਦਿੱਤਾ ਜਾਂਦਾ ਸੀ ਤੇ ਇਹੀ ਮੇਰੀ ਡਿਊਟੀ ਬਣਦੀ ਹੈ ਜੀ। ਤੇ ਨਾਭਾ ਨਿਵਾਸੀ ਵੀ ਬਹੁਤ ਅੱਛੇ ਨੇ, ਬਹੁਤ ਮੋਹ ਦਿੱਤਾ ਹੈਗਾ ਜੀ। ਜਿਹੜੀ ਮੈਨੂੰ ਇੰਨਾ ਮੋਹ ਦਿੱਤਾ ਵੀ ਮੈਨੂੰ ਇਹ ਆਸ ਨਹੀਂ ਸੀ ਵੀ ਇੰਨੇ ਲੋਕ ਆਉਣਗੇ ਤੇ ਨਾਭਾ ਦੇ ਲੋਕ ਬਹੁਤ ਅੱਛੇ ਨੇ। ਮੈਂ ਉਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਵੀ ਇੰਨਾ ਮੋਹ ਦਿੱਤਾ।
ਸਾਡੀਆਂ ਸ਼ੁਭਕਾਮਨਾਵਾਂ ਨੇ ਤੇ ਵਧਾਈ ਦੇ ਪਾਤਰ ਨੇ ਸਮਾਣੇ ਵਾਲੇ, ਜਿਨ੍ਹਾਂ ਨੂੰ ਇੰਨਾ ਮਿਹਨਤੀ ਤੇ ਇੰਨਾ ਮਿਲਣਸਾਰ ਆਫੀਸਰ ਮਿਲਣ ਜਾ ਰਿਹਾ, ਤੇ ਸਾਡੀਆਂ ਸ਼ੁਭਕਾਮਨਾਵਾਂ ਨੇ SDM ਸਾਹਿਬ ਲਈ ਵੀ ਤੇ ਉਹਨਾਂ ਦੇ ਅਗਲੇ ਕਾਰਜਕਾਲ ਲਈ। ਜਿੱਥੇ ਤੱਕ ਨਾਭਾ ਸ਼ਹਿਰ 'ਚ ਜਿਹੜਾ ਉਹਨਾਂ ਦਾ 1.5 ਸਾਲ ਦਾ ਕਾਰਜਕਾਲ ਰਿਹਾ, ਤੇ ਮੈਂ ਇਹ ਕਹਿ ਸਕਦਾ ਕਿ ਉਹਨਾਂ ਨੇ ਇੱਕ ਬੁਲੰਦੀਆਂ ਦੇ ਇੱਕ ਅਲੱਗ ਹੀ ਮਿਆਰ ਪੈਦਾ ਕੀਤੇ ਨੇ, ਅਲੱਗ ਹੀ ਸਿਖਰ ਨੂੰ ਉਹਨਾਂ ਨੇ ਛੂਹਿਆ। ਤੇ ਜਿਸ ਮਿਲਵਰਤਨ ਨਾਲ, ਜਿਸ ਪਿਆਰ ਨਾਲ, ਜਿਸ ਖਲੂਸ ਨਾਲ, ਜਿਸ ਮਿਹਨਤ ਨਾਲ, ਜਿਸ ਇਮਾਨਦਾਰੀ ਨਾਲ ਉਹਨਾਂ ਨੇ ਕੰਮ ਕੀਤਾ, ਸ਼ਾਇਦ ਇਸ ਤੋਂ ਪਹਿਲਾਂ ਕਿਸੇ ਨੇ ਵੀ ਉਸ ਤਰ੍ਹਾਂ ਕੰਮ ਨਹੀਂ ਕੀਤਾ। ਤੇ ਇੱਕ ਨਵਾਂ ਸਟੈਂਡਰਡ ਉਹਨਾਂ ਨੇ ਤੈਅ ਕੀਤਾ ਆਉਣ ਵਾਲੇ ਜਿਹੜੇ SDM ਹੋਣਗੇ ਜਾਂ ਪ੍ਰਸ਼ਾਸਕ ਹੋਣਗੇ ਉਹਨਾਂ ਦੇ ਲਈ, ਤੇ ਉਹ ਸਟੈਂਡਰਡ ਨੂੰ ਮੀਟ ਕਰਨਾ ਕਿਸੇ ਲਈ ਵੀ ਬਹੁਤ ਇੱਕ ਚੁਣੌਤੀਪੂਰਨ ਹੋਏਗਾ। ਦੇਖੋ, ਲੋਕਾਂ ਦਾ ਤਾਂ ਚਲੋ ਪ੍ਰਸ਼ਾਸਕਾਂ ਨੂੰ welcome ਕਰਨਾ ਜਾਂ ਭੇਜਣਾ, ਫੁੱਲਾਂ ਦੀ ਵਰਖਾ ਕਰਨਾ, ਇਹ ਪੋਲੀਟੀਕਲ ਵੀ ਹੋ ਸਕਦਾ ਹੈ, ਇਹ ਵੈਸੇ ਵੀ ਹੋ ਸਕਦਾ, ਮਜਬੂਰੀਆਂ ਵੀ ਲੋਕਾਂ ਦੀਆਂ ਹੋ ਸਕਦੀਆਂ ਨੇ। ਪਰ ਇੱਥੇ ਜਿਹੜੀ ਵਰਖਾ ਫੁੱਲਾਂ ਦੀ ਹੋਈ ਹੈ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਵਿਦਾ ਕੀਤਾ ਗਿਆ, ਜਿਸ ਤਰ੍ਹਾਂ ਮੈਂ ਮਨਰੇਗਾ ਕਾਮਿਆਂ ਦੀਆਂ ਅੱਖਾਂ 'ਚ ਵੀ ਮੈਂ ਹੰਝੂ ਦੇਖੇ ਜਿਨ੍ਹਾਂ ਨੇ ਉਹਨਾਂ ਨੂੰ ਵਿਦਾ ਕੀਤਾ, ਉਹਨਾਂ 'ਤੇ ਫੁੱਲ ਸਿੱਟੇ ਨੇ। ਤੇ ਇਹ ਜਿਹੜਾ ਉਹਨਾਂ ਦਾ ਪਿਆਰ ਹੈ, ਉਹਨਾਂ ਨੇ ਸਤਿਕਾਰ ਹਰ ਆਮ ਬੰਦੇ ਨੂੰ ਦਿੱਤਾ। ਕਿਸੇ ਪਾਰਟੀ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਕੌਣ ਕਿਹੜੀ ਪਾਰਟੀ ਦਾ ਹੈ, ਕੌਣ ਕਿਹੜੇ ਧਰਮ ਦਾ ਹੈ, ਕੌਣ ਕਿਹੜੇ ਮਜ਼ਹਬ ਦਾ ਹੈ, ਕੌਣ ਕਿਹੜੇ ਵਰਗ ਦਾ ਹੈ, ਕੋਈ ਗਰੀਬ ਹੈ, ਅਮੀਰ ਹੈ, ਸਭ ਨੂੰ ਇੱਕਸਾਰ ਲਿਆ। ਤੇ ਜਿਹੜਾ ਉਹ ਪਿਆਰ ਸਤਿਕਾਰ ਦਿੱਤਾ, ਇਹ ਉਹਦਾ ਹੀ ਨਤੀਜਾ ਕਿ ਲੋਕਾਂ ਨੇ ਇੰਨਾ ਭਰਵਾਂ ਉਹਨਾਂ ਦਾ ਜਿਹੜਾ ਵਿਦਾਈ ਪਾਰਟੀ ਲਈ ਜਿਹੜਾ ਹੁੰਗਾਰਾ ਭਰਿਆ। ਦੇਖੋ, ਉਹ ਇੱਕ ਅਫਸਰ ਬਣ ਕੇ ਆਏ ਸੀ ਤੇ ਨਾਭੇ ਨੂੰ ਆਪਣਾ ਪਰਿਵਾਰ ਬਣਾ ਕੇ ਗਏ ਨੇ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਇੱਥੇ ਲਾਈਆਂ ਤਰਵੇਣੀਆਂ ਪੂਰੇ ਇਲਾਕੇ ਦੇ ਵਿੱਚ, ਇੱਥੇ ਲਾਏ ਬੂਟੇ, ਇੱਥੇ ਲਈ ਕੀਤੇ ਕੰਮ, ਇੱਥੇ ਲਈ ਬਣਾਏ ਪ੍ਰੋਜੈਕਟ, ਇੱਥੇ ਲਈ ਜਿੰਨੀਆਂ ਪੁਰਾਣੀਆਂ ਮੁਸ਼ਕਲਾਂ ਸੀ, ਚਾਹੇ ਉਹ STP ਦੀ ਮੁਸ਼ਕਲ ਸੀ, ਚਾਹੇ ਉਹਨੂੰ ਕਨੈਕਟ ਕਰਨ ਦੀ ਦੁਲੱਦੀ ਵਾਲੀ ਮੁਸ਼ਕਲ ਸੀ, ਜਾਂ ਸ਼ਹਿਰ ਦੀ ਸੀਵਰੇਜ ਦੀ ਮੁਸ਼ਕਲ ਸੀ, ਜਾਂ ਕੁੱਤਿਆਂ ਦੇ ਸੰਬੰਧੀ ਉਹਨਾਂ ਨੇ ਜਿਹੜੀਆਂ ਅਵਾਰਾ ਕੁੱਤੇ ਨੇ ਅਵਾਰਾ ਗਾਵਾਂ ਲਈ, ਉਹਨਾਂ ਲਈ ਚਿੱਠੀਆਂ ਕੱਢੀਆਂ, ਜਾਂ ਜੋ ਵੀ ਉਹਨਾਂ ਨੇ ਕਰਨ ਦਾ ਉਪਰਾਲਾ ਕੀਤਾ, ਉਹ ਹਮੇਸ਼ਾ ਉਹਨਾਂ ਦੇ ਜਿਹੜੇ ਕੰਮ ਨੇ ਸੁਨਹਿਰੀ ਅੱਖਰਾਂ 'ਚ ਲਿਖੇ ਜਾਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।